ਕੁਆਲਿਟੀ ਨਹੀਂ
ਹਾਂਜੀ, ਸਾਰਿਆਂ ਨੂੰ ਸਾਡੀ ਵੀਡੀਓ ਦੇਖਦੇ ਹਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜੇਠਾ ਵੀਰਵਾਰ ਹੈ, ਤਾਂ ਤੇ ਮੈਂ ਤੇ ਫੋਨੇ ਨੇ ਸੋਚਿਆ
ਉਹਨਾਂ ਨਹੀਂ ਖਾਣੀ।
ਵੀ ਪੀਰ ਬਾਬੇ ਜਿੰਦਾ ਸ਼ਹੀਦ ਦੇ ਜਾਇਆ ਜਾਵੇ। ਅੱਗੇ ਅਸੀਂ ਵੈਸੇ ਜਾਂਦੇ ਆਏ ਵੀਰਵਾਰ ਨੂੰ, ਤੇ ਹੁਣ ਕੁਝ ਕੁ ਚਲੋ ਸਾਧਨ ਨਹੀਂ ਹੁੰਦਾ, ਲਾ ਲਓ ਕੁਛ ਵੀ ਕੰਮ ਕਾਰ ਇੱਦਾਂ ਦੇ ਹੋ ਗਏ ਸਾਡੇ, ਇਹ ਬਿਜ਼ੀ ਹੋ ਜਾਂਦਾ ਜਾਂ ਮੈਂ ਬਿਜ਼ੀ ਹੋ ਜਾਂਦਾ, ਨਾ ਇੱਕ ਨਾ ਇੱਕ ਬਿਜ਼ੀ ਰਹਿੰਦਾ ਹੀ ਹੈ, ਤਾਂ ਕਰਕੇ ਜਾ ਵੀ ਨਹੀਂ ਹੁੰਦਾ। ਪਹਿਲਾਂ ਤਾਂ ਡੇਲੀ ਜਾਇਆ ਕਰਦੇ ਰਹਿਣਾ ਵਾ ਸਵੇਰੇ।
ਪਹਿਲਾਂ ਤੜਕੇ 4 ਵਜੇ ਵੀ ਗਏ ਆਪਾਂ ਨਾ ਕਈ ਵਾਰੀ।
ਹਾਂ, 4 4 3 3 ਵਜੇ ਧੁੰਦ ਪੂਰੀ ਹੋਏ ਕਰਦੀ ਸੀ, ਮੋਟਰਸਾਈਕਲਾਂ ਪਰ ਵੀ ਜਾਂਦੇ ਤੇ,
ਉਸ ਟਾਈਮ ਗੱਡੀਆਂ ਹੁੰਦੀ ਨਹੀਂ ਸੀ, ਉਸ ਟਾਈਮ ਮੋਟਰਸਾਈਕਲ ਹੁੰਦੇ ਤੇ।
ਮੋਟਰਸਾਈਕਲ ਹੁੰਦੇ ਤੇ ਬਾਈ। ਪਰ ਚਲੋ ਟਾਈਮ ਟਾਈਮ ਦੀਆਂ ਗੱਲਾਂ, ਹੁਣ ਮਾੜੀ ਮੋਟੀ ਮਜਬੂਰੀਆਂ ਹੋ ਜਾਂਦੀਆਂ, ਪਰ ਜਦ ਵੀ ਸੱਤ ਤੇ ਸਰਦਾ ਅਸੀਂ ਜਾਂਦੇ ਜ਼ਰੂਰ ਆ। ਇਹ ਵੀਡੀਓ ਬਣਾਉਣ ਦਾ ਇਹ ਕਾਰਨ ਆ ਵੀ ਚਲੋ ਅੱਜ ਖਾਸ ਦਿਨ ਵੀ ਆ, ਉੱਥੇ ਜੋੜ ਮੇਲਾ ਵੀ ਆ।
ਜੋੜ ਮੇਲਾ ਅੱਜ ਇੱਕ ਸਾਲ 'ਚ ਇੱਕ ਵਾਰ ਆਉਂਦਾ।
ਹਾਂ, ਜੋੜ ਮੇਲਾ ਅੱਜ ਸਾਲ 'ਚ ਇੱਕ ਵਾਰੀ ਹੁੰਦਾ, ਤੇ ਸੋਚਿਆ ਚਲੋ ਤੁਹਾਨੂੰ ਵੀ ਦਿਖਾਇਆ ਜਾਵੇ, ਤੁਹਾਨੂੰ ਵੀ ਘਰ ਬੈਠੇ ਦਰਸ਼ਨ ਕਰਾਏ ਜਾਵੇ। ਚਲੋ ਮਿਲਦੇ ਬਾਕੀ ਅੱਗੇ। ਸ਼ਾਹਪੁਰ ਵੇਲੇ ਮਾੜਾ ਜਿਹਾ ਰੁਕੇ ਤੇ ਬੁੰਗਾ ਸਾਹਿਬ ਤੇ ਆ ਕੇ ਅੱਗੇ ਇੱਧਰ ਦਰਿਆ ਪੂਰਾ ਚੜ੍ਹ ਕੇ ਆਇਆ ਵਾ ਬਾਈ, ਪੂਰਾ ਚੜ੍ਹਿਆ ਵਾ ਦਰਿਆ। ਇੱਧਰ ਪਪੂਲਰਾਂ 'ਚ ਵੀ ਆਇਆ ਵਾ ਪਾਣੀ, ਦੇਖੋ ਖੇਤਾਂ 'ਚ ਵੀ ਪਾਣੀ ਪੁੱਜਾ, ਨਾਲੇ ਲੈਵਲ ਬਿਲਕੁਲ ਬਰਾਬਰ ਹੋਇਆ ਵਾ। ਇਹ ਸਤਲੁਜ ਦਰਿਆ ਹੈ ਬਾਈ, ਬਹੁਤ ਭਰਿਆ ਵਾ, ਬਹੁਤ ਭਰਿਆ ਵਾ ਪਾਣੀ, ਹਾਈ ਅਲਰਟ ਕਰਿਆ ਵਾ ਬਾਈ। ਇੱਧਰ ਵੀ ਪੂਰਾ ਭਰਿਆ ਵਾ। ਚਲੋ ਬਾਕੀ ਟਿਕਾਉਂਦੇ ਅੱਗੇ ਮੱਥਾ। ਇੱਧਰ ਉਹ ਦਰਗਾਹ ਏ, ਉਹ ਵੀ ਕਿਸ਼ਤੀਆਂ ਲਾਈਆਂ ਵੀ ਇਹਨਾਂ ਨੇ। ਹੁਣ ਪਾਣੀ ਪਾਣੀ ਜ਼ਿਆਦਾ ਹੋਇਆ, ਪਾਣੀ ਕਾਫੀ ਜ਼ਿਆਦਾ ਆਇਆ ਵਾ ਪਾਣੀ ਬਾਈ, ਤਾਂ ਹੀ ਹਾਈ ਅਲਰਟ ਪਰ ਕਰਿਆ ਵਾ ਨਾ ਆਪਣਾ ਰੋਪੜ ਵੀ ਬਾਈ। ਚਲੋ ਬਾਕੀ ਧਿਆਨ ਰੱਖਿਓ ਇਸ ਚੀਜ਼ਾਂ ਦਾ। ਉਹ ਇੱਧਰ ਪਿੰਡ ਆ, ਪਿੰਡ ਪੂਰਾ ਤੋਂ ਆਇਆ ਹੋਣਾ, ਪੂਰੇ ਪਿੰਡ 'ਚ ਪਾਣੀ ਆਇਆ ਹੋਣਾ ਬਾਈ। ਉਹ ਸੈਂਟਰ 'ਚ ਪਿੰਡ ਆ ਇੱਥੇ, ਪੂਰੇ ਪਿੰਡ ਆ ਇਹ। ਪੁੱਜ ਗਏ ਅਸੀਂ। ਅੱਜ ਭੀੜ ਰਸ਼ ਪੂਰਾ ਲੱਗ ਰਿਹਾ ਪੂਰੇ। ਸਿੰਗਰ ਵੀ ਆਇਆ ਵਾ ਨਾ? ਨਹੀਂ, ਕਿਹੜਾ ਹੈ?
ਹਰਭਜਨ ਮਾਨ।
ਹਰਭਜਨ ਮਾਨ ਲੱਗਿਆ ਵਾ ਲੱਗਦਾ ਮੈਨੂੰ ਹਨਾ।
ਨਹੀਂ, ਪਹਿਲਾਂ ਕੋਈ ਹੋਰ ਹੋਣਾ ਜੀ, ਪਹਿਲਾਂ ਹੋਰ ਹੋਣਾ।
ਹੈਂ,
ਨਹੀਂ, ਹੁਣ ਆਪਾਂ ਪਾਰਕਿੰਗ ਹੈ ਇੱਧਰ, ਅੰਦਰ ਹੀ ਹੋਊਗੀ।
ਪਾਰਕਿੰਗ ਚੱਲ ਦੇਖਦੇ, ਅੰਦਰ ਲੈ ਕੇ ਚੱਲ।
ਨਹੀਂ, ਅੰਦਰ ਜਾ
ਉਹ ਜਾਣ ਦਿੰਦੇ ਨਹੀਂ?
ਮੈਨੂੰ ਨਹੀਂ ਲੱਗਦਾ।
ਨਹੀਂ ਨਹੀਂ, ਅੱਗੇ ਨਹੀਂ, ਫਿਰ ਅੱਗੇ ਲਾਉਣੀ ਪੈਣੀ ਗੱਡੀ।
ਨਹੀਂ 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 ਨਹੀਂ, ਅੱਗੇ ਹੀ ਹੈ ਪਾਰਕਿੰਗ।
ਉਹ ਤੇ ਗੱਡੀਆਂ ਨਿਕਲੀਆਂ, ਹੋਰ ਕੋਈ ਲੱਗਿਆ ਵਾ। ਬਾਕੀ ਦੇਖਦੇ। ਅੱਜ ਪੂਰਾ ਐਨ ਮਾਹੌਲ ਉਹਦਾ ਛਿੰਝਾਂ ਵਾਲਾ ਨਹੀਂ ਹੁੰਦਾ ਜਿਵੇਂ ਪੁਰਾਣਾ ਟਾਈਮ ਹਨਾ, ਜਲੇਬੀਆਂ ਜਲੂਬੀਆਂ ਲੱਗੀਆਂ ਵੀ ਬਾਈ।
ਇਹ ਲੱਗੇ ਹੋਏ ਸਭ ਬਾਜ਼ਾਰ 'ਚ ਭੀੜ ਆ, ਰੌਣਕ ਆ।
ਲੈ ਪੂਰੀ ਇੱਥੇ। ਚੱਲ ਦੇਖਦੇ ਬਾਕੀ ਗੱਡੀ ਲਾਉਂਦੇ ਬਈ, ਦਿਖਾਉਂਦੇ ਅੱਗੇ ਤੁਹਾਨੂੰ। ਲਓ ਬਾਈ, ਬਾਜ਼ਾਰ 'ਚ ਲੱਗੀਆਂ ਵੀ ਪੂਰੀਆਂ ਰੌਣਕਾਂ।
ਪੂਰੀਆਂ ਰੌਣਕਾਂ ਬੋਨੇ ਆ। ਹਾਲੇ ਧੁੱਪਾਂ ਕਰਕੇ ਮੇਰੇ ਖਿਆਲ 'ਚ ਘੱਟ ਹੋਣੇ।
ਅਦਰ ਸਾਲ ਬਾਅਦ ਇੱਕ ਇਹੀ ਬੜਾ ਮੇਲਾ ਹੁੰਦਾ।
ਹਾਂ, ਬਦਾਮ ਦੁੱਧ ਦਾ ਲੰਗਰ, ਇਹ ਜਲ ਜੀਰੇ ਦਾ ਲੱਗਿਆ ਵਾ ਲੱਗਦਾ ਮੈਨੂੰ,
ਲਾਹੌਰੀ ਜੀਰਾ।
ਲਾਹੌਰੀ ਜੀ ਇਹ ਲਾਇਆ ਵਾ ਬਾਈ। ਬਾਕੀ ਚਲੋ ਅੰਦਰ ਦਿਖਾਉਂਦੇ ਤੁਹਾਨੂੰ, ਧੁੱਪ ਵੀ ਬਹੁਤ ਪੈ ਰਹੀ ਆ। ਲਓ ਜੀ, ਪੂਰੀ ਭੀੜ ਆ, ਬਹੁਤ ਭੀੜ ਆ। ਉਹਨੇ ਭੀੜ ਤਾਂ ਬਹੁਤ ਆ, ਹੈਂ ਭੀੜ ਬਾਈ ਬਹੁਤ ਲੱਗੀ ਵੀ। ਇਹ ਬਿੰਦਰ ਵੀ ਲੱਗਿਆ ਵਾ ਹੋਣਾ ਆ ਵੀਡੀਓ ਸ਼ੂਟ ਕਰਨ, ਬਿੰਦਰ ਲਾਈਵ ਚਲਾਉਂਦਾ। ਹਾਂ ਲਓ ਬਈ, ਅੱਜ ਹੈ ਬਹੁਤ ਆ, ਪੂਰਾ ਰਸ਼ ਆ।
ਓ ਜੱਗੇ ਉਹ ਮੈਂ ਤੈਨੂੰ ਫੋਨ ਹੀ ਕਰਨ ਲੱਗਿਆ ਤਾ।
ਹਾਂ ਹੈਪੀ ਹੈ, ਆ ਲੈ ਇੱਕ ਹੋਰ ਮਿਲ ਗਿਆ।
ਹੋਰ ਬੋਲੇ, ਮੈਂ ਫੋਨ ਹੀ ਕਰਨਾ ਤੈਨੂੰ, ਮੈਂ ਕਿਹਾ ਜੱਗਾ ਆਇਆ ਨਹੀਂ ਹੈਗਾ।
ਅੱਛਾ ਆ, ਮੈਂ ਤਾਂ ਤੇਰਾ ਆਉਣਾ ਹੀ ਤਾਂ ਪੱਕਾ।
ਹਾਂ।
ਹਾਂ ਉਹ ਠੀਕ ਆ, ਦੇਖ ਰਿਹਾ ਬੰਦਾ। ਲੈ ਬਾਈ, ਪਿੰਡ ਦਾ ਵੀ ਬੰਦਾ ਮਿਲ ਗਿਆ ਤਾਂ।
ਉਹਨਾਂ ਦਾ ਜੋੜੇ ਘਰ ਚ ਆ ਜਾ।
ਬਾਕੀ ਹੁਣ ਜੋੜੇ ਜਮਾ ਕਰਾ ਕੇ ਪਹਿਲਾਂ ਅੱਗੇ ਲੱਗਦੇ ਜੋੜੇ, ਹੁਣ ਇੱਧਰ ਘਰ ਕਰਵਾ ਲਏ। ਚਲੋ ਜੋੜੇ ਕਰਵਾ ਕੇ ਅੱਗੇ ਫਿਰ ਬਾਬਾ ਜੀ ਦੇ ਕਰਾਉਂਦੇ ਦਰਸ਼ਨ ਤੁਹਾਨੂੰ। ਭੀੜ ਤਾਂ ਘੱਟੇ ਆ ਨਾ ਉਰੇ ਮੱਥਾ ਟੇਕਣ ਵਾਲੇ, ਮੱਥਾ ਟੇਕਣ ਲੰਗਰਾਂ ਕਿ ਨਹੀਂ ਜ਼ਿਆਦਾ ਤੀ ਭੀੜ, ਇਸ ਸਾਈਡ ਘੱਟ ਆ।
ਮੱਥਾ ਟੇਕਣ ਨੂੰ ਘੱਟ, ਲੰਗਰ ਹਾਲ ਵੱਲ ਜ਼ਿਆਦਾ ਏ।
ਚਲੋ ਬਾਈ, ਵੈਸੇ ਵੀ ਦੁਪਹਿਰ ਕਰਕੇ ਹੈ ਨਾ, ਗਰਮੀ ਹੈ, ਸ਼ਾਮ ਨੂੰ ਜਾਂ ਸਵੇਰੇ ਹੀ ਰਸ਼ ਹੋਣਾ ਮੱਥਾ ਟੇਕਣ ਦਾ ਤਾਂ।
ਅੰਦਰ ਹਾਲ ਚ ਹੋਊਗਾ।
ਆ ਨਾਲੇ ਪੁਲਿਸ ਸਟੇਸ਼ਨ ਆ ਵਿੱਚ, ਫੈਸਲੇ ਇੱਥੇ ਹੀ ਕਰਾਏ ਜਾਂਦੇ, ਕੁੱਟਦੇ ਮਾਰਦੇ ਨਹੀਂ ਕਹਿੰਦੇ ਉਰੇ। ਹੁਣ ਕੁੱਟਦੇ ਮਾਰਦੇ ਨਹੀਂ ਹੈਗੇ, ਸਹੁੰ ਚੁਕਾਈ ਜਾਂਦੀ ਇੱਕ।
ਹੂੰ।
ਇਹ ਬਈ ਐਂਟਰੀ ਕਰੀ ਵੀ, ਮੇਨ ਐਂਟਰੀ ਕਰੀ ਵੀ ਇਹਨਾਂ ਨੇ, ਰਸ਼ ਕਰਕੇ ਉਧਰ ਬੰਦ ਕੀਤਾ ਵਾ।
ਹੁਣ ਕੀ ਲਾ ਲੈ ਰਮਾਲ ਬੰਨ ਲੈ।
ਚਲੋ ਫਿਲਹਾਲ ਠੀਕ ਹੈ ਹਲੇ ਰਸ਼। ਲਓ ਜੀ, ਗੁਰੂ ਮਹਾਰਾਜ ਦੇ ਦਰਸ਼ਨ ਤੁਹਾਨੂੰ ਕਰਵਾਈਏ।
ਰੱਖ ਰੇ ਰੱਖ ਰੇ ਰੱਖ ਰੇ।
ਦਰਬਾਰ ਸਾਹਿਬ ਨਵਾਂ ਬਣਾਇਆ ਨਾ।
ਹੂੰ।
ਬਿਲਕੁਲ।
ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ। ਇਹ ਖੜੇ ਮੱਥਾ ਟੇਕ ਕੇ ਹੋ ਕੇ। ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ ਜੀ। ਚੱਲਦੇ ਰਹੋ, ਚੱਲਦੇ ਰਹੋ, ਮੱਥਾ ਟੇਕ ਕੇ ਚੱਲਦੇ ਰਹੋ ਬਾਬਾ ਜੀ।
ਚਲੋ ਬਾਈ, ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ।
ਔੜ ਪਰੀ ਹਰਵਿੰਦਰ ਆਖੇ ਸਭ ਦੇ ਦੁੱਖੜੇ ਹਰਦੇ ਸਾਈਆਂ। ਇੱਕ ਵਾਰੀ ਜ਼ੋਰਦਾਰ ਤਾੜੀ ਦਰਬਾਰ ਦੇ ਨਾਂ ਤੇ ਸਾਰੇ ਹੀ। ਧੰਨ ਧੰਨ ਬਾਬਾ ਪੀਰ ਜਿੰਦਾ ਸ਼ਹੀਦ ਜੀ ਦੇ ਦਰਬਾਰ ਤੇ ਜਿੰਨੀਆਂ ਵੀ ਸੰਗਤਾਂ ਸਜਦਾ ਕਰਨ ਵਾਸਤੇ ਪਹੁੰਚੀਆਂ, ਸਾਰੀ ਪ੍ਰਬੰਧਕ ਕਮੇਟੀ, ਸਾਰਾ ਪੁਲਿਸ ਪ੍ਰਸ਼ਾਸਨ ਤੇ ਐਸਐਸਪੀ ਸਾਹਿਬ, ਖੁਰਾਣਾ ਸਾਹਿਬ ਤੇ ਸਾਡੇ ਹਲਕੇ ਦਾ ਮਾਣ, ਜਿਹੜੇ ਹਲਕੇ ਦੀ ਲੀਡਰ ਬਣ ਕੇ ਨਹੀਂ, ਐਮਐਲਏ ਬਣ ਕੇ ਨਹੀਂ, ਪੁੱਤਰ ਬਣ ਕੇ ਸੇਵਾ ਕੀਤੀ ਹੈ। ਇੱਕ ਵਾਰੀ ਦਿਨੇਸ਼ ਚੱਢਾ ਸਾਹਿਬ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਹੋਈ, ਕਿਉਂਕਿ ਇਹੋ ਜਿਹੇ ਸ਼ਖਸ, ਪਾਰਟੀ ਕੋਈ ਵੀ ਹੋਵੇ, ਪਰ ਮੈਂ ਆਪਣੇ ਦਿਲ ਦੀ ਗੱਲ ਕਰਨ ਲੱਗਿਆ, ਕਿਉਂਕਿ ਅਸੀਂ ਵੈਸੇ ਕਿਸੇ ਹੋਰ ਪਾਰਟੀ ਨਾਲ ਵੀ ਸੰਬੰਧ ਰੱਖਦੇ ਹੋਈਏ, ਪਰ ਐਜ਼ ਏ ਇਨਸਾਨੀਅਤ ਜਿਹੜੇ ਕੰਮ ਉਹ ਬੰਦਾ ਕਰੇ, ਇੱਕ ਵਾਰੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਭਾਜੀ ਵਾਸਤੇ। ਮਿਹਰਬਾਨੀ, ਕਿਉਂਕਿ ਦੁੱਖ ਦਰਦ ਸਾਡੇ ਇਲਾਕੇ ਦਾ ਸਮਝਦੇ ਆ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਜੰਮੇ ਪਲੇ ਆ। ਸੋ ਜਿੰਨੇ ਵੀ ਮੋਹਤਬਾਰ ਸ਼ਖਸੀਅਤਾਂ, ਸਰਪੰਚ ਸਾਹਿਬ, ਲਾਲੀ ਬਾਜੀ ਹੋਣੀ, ਔਲਖ ਸਾਹਿਬ, ਸਾਡੇ ਐਸਐਚਓ ਸਾਹਿਬ ਸੁਨੀਲ ਕੁਮਾਰ ਜੀ, ਬਹੁਤ ਪਿਆਰਾ ਵੀਰ ਕਮਲਜੀਤ ਸੈਣੀ ਤੇ ਸਾਡਾ ਮੋਨੂ। ਸੋ ਮੇਰੇ ਤੋਂ ਪਹਿਲਾਂ ਬਹੁਤ ਹੀ ਵਧੀਆ ਵਧੀਆ ਫਨਕਾਰਾਂ ਨੇ ਤੁਹਾਡੇ।
ਬੰਦਾ ਆਖਦਾ ਕਰਾਂ ਮੈਂ ਬਾਦਸ਼ਾਹੀ, ਤੇ ਹੋਣੀ ਆਪ ਦੀ ਕਰਾਂ ਫਕੀਰ ਤੈਨੂੰ। ਬੰਦਾ ਆਖਦਾ ਕਲਾਵਾਂ ਇੱਕ।
ਬੜਾ ਵਧੀਆ ਮੱਥਾ ਟੇਕ ਹੋ ਗਿਆ, ਮੱਥਾ ਟੇਕਿਆ ਤੇ ਲੰਗਰ ਛਕਿਆ ਅਸੀਂ ਤੇ ਤੁਹਾਨੂੰ ਵੀ ਦਿਖਾਤਾ ਥੋੜਾ ਜਿਹਾ ਜਿਹੜੇ ਸਿੰਗਰ ਲੱਗੇ ਵੇ। ਤੇ ਹੁਣ ਅਸੀਂ ਮਿਲਦੇ ਆ ਤੁਹਾਨੂੰ ਫਿਰ ਅਗਲੀ ਵੀਡੀਓ 'ਚ। ਮਹਾਰਾਜ ਨੇ ਸਾਨੂੰ ਕਰਾਤੇ ਦਰਸ਼ਨ। ਇਹ ਇੱਥੇ ਦਾ ਬਾਜ਼ਾਰ ਲੱਗਿਆ ਹੋਇਆ ਭਾਈ। 50 ਰੁਪਏ, 50 ਰੁਪਏ ਪਾਣੀ ਦੀ ਬੋਤਲਾਂ, ਪਾਣੀ ਦੀਆਂ ਬੋਤਲਾਂ ਲੈਣੀ ਤਾਂ ਨਹੀਂ ਆਣੀ ਹੈ ਕਿ ਨਹੀਂ? ਪਾਣੀ ਦੀਆਂ ਬੋਤਲਾਂ ਤਾਂ ਲੈਣੀਆਂ, ਕਰ ਲਾ ਸ਼ਾਪਿੰਗ। ਲੈ ਬਾਈ, ਇਹ ਵੀ ਧੁੱਪਾਂ 'ਚ ਮਿਹਨਤ ਕਰ ਰਹੇ। ਚਲੋ
ਆ ਵੀ ਮਿਹਨਤ ਕਰਦਾ ਧੁੱਪਾਂ 'ਚ।
ਇਹ ਵੀ ਬੈਠਾ ਧੁੱਪਾਂ 'ਚ ਬਾਈ, ਇਹ ਵੀ ਮਿਹਨਤ ਆ, ਇਹ ਵੀ ਮਿਹਨਤ ਹੈ ਬਾਈ।
ਕੈਨੇਡਾ ਅਮਰੀਕਾ ਜਾਣਾ।
ਆ ਕੈਨੇਡਾ ਅਮਰੀਕਾ ਵਾਲਾ ਕੰਮ। ਓਏ ਹੋਏ, ਗਰਮੀ ਅੱਜ ਹੈ ਜ਼ਿਆਦਾ ਉਹਨੇ। ਇਹ ਸਾਡੇ ਫਿਰ ਪੰਜਾਬ 'ਚ ਮੇਲੇ ਲੱਗਦੇ ਹੈ, ਹੈ ਨਹੀਂ?
ਹਾਂ,
ਇਹਨਾਂ ਨੂੰ ਮੇਲੇ ਕਹਿੰਦੇ ਵੀ ਮੇਲਾ ਲੱਗਦਾ
ਨੂਰਪੁਰ ਏਰੀਏ 'ਚ ਤਾਂ ਇਹੀ ਸਭ ਤੋਂ ਬੜਾ ਮੇਲਾ ਹੁੰਦਾ।
ਹੈ।
ਨੂਰਪੁਰ ਏਰੀਏ 'ਚ ਇਹੀ ਸਭ ਤੋਂ ਬੜਾ ਮੇਲਾ ਹੁੰਦਾ।
ਫੇਰ ਬਾਈ ਲਓ ਜੀ, ਅਸੀਂ ਤੇ ਟੇਕ ਲਿਆ ਮੱਥਾ, ਬੜਾ ਵਧੀਆ ਮੱਥਾ ਟੇਕ ਹੋ ਗਿਆ ਹੈ ਨਾ।
ਸ਼ਾਂਤੀ ਦੀ ਬਿਲਕੁਲ।
ਬਿਲਕੁਲ, ਅਸੀਂ ਸਹੀ ਟਾਈਮ ਆ ਗਏ ਆਪਾਂ ਨੂੰ, ਤਾਂ ਵਧੀਆ ਟੇਕ ਹੋ ਗਿਆ।
10 ਕੁ ਬੰਦੇ ਦੇ ਮੈਂ ਕਹਿੰਦਾ ਆਪਣੇ ਅੱਗੇ ਹੈ ਨਾ।
ਹਾਂ, 10-15 ਹੋਣੇ ਵੱਧ ਤੇ ਵੱਧ, 10-15 ਬੰਦੇ ਹੋਣੇ। ਤੇ ਅਸੀਂ ਲੰਗਰ ਵੀ ਬੜਾ ਵਧੀਆ ਛਕਿਆ। ਪਹਿਲੀ ਪਹਿਲੀ ਵਾਰ 'ਚ ਸਾਨੂੰ ਬਾਈ ਲਾਈਨ 'ਚ ਖੜਨਾ ਨਹੀਂ ਪਿਆ, ਸਿੱਧਾ ਐਂਟਰੀ ਹੈ ਨਾ।
ਸਿੱਧੀ ਐਂਟਰੀ ਹੈ।
ਬਾਕੀ ਚਲੋ ਲਾਈਵ ਵੀ ਦੇਖ ਰਿਹਾ, ਹਰਭਜਨ ਮਾਨ ਨੇ ਵੀ ਆਉਣਾ ਮੇਰੇ ਖਿਆਲ 'ਚ ਉੱਪਰ ਸ਼ਾਮ ਨੂੰ ਆਉਣਾ ਬਾਈ, ਪਰ ਹਾਲੇ ਟਾਈਮ ਕਾਫੀ ਪਿਆ, ਦੁਪਹਿਰ ਦਾ ਟਾਈਮ ਹੋਇਆ ਵਾ, ਤਾਂ ਕਰਕੇ ਜਿੰਨਾ ਕੁ ਹੋ ਸਕਿਆ ਅਸੀਂ ਲਾਈਵ 'ਚ ਵੀ ਦਿਖਾਤਿਆ, ਲਾਈਵ ਕਰਿਆ ਵਾ ਤਾਂ।
ਸ਼ਾਮ ਨੂੰ ਆਉ। ਹੂੰ।
ਬਾਕੀ ਹੁਣ ਤੁਹਾਨੂੰ ਮਿਲਦੇ ਕਿਸੇ ਅਗਲੀ ਵੀਡੀਓ 'ਚ, ਵਧੀਆ ਜਗ੍ਹਾ ਜਾ ਕੇ ਫਿਰ ਦਰਸ਼ਨ ਕਰਾਵਾਂਗੇ ਜੇ ਕਿਤੇ ਬਾਬੇ ਦੇ ਗਏ। ਵੈਸੇ ਸਾਡਾ ਬਣਦਾ ਪ੍ਰੋਗਰਾਮ ਇੱਕ ਜਗ੍ਹਾ ਹੋਰ ਇੱਕ ਦੋ ਦਿਨਾਂ 'ਚ। ਫਿਰ ਮਿਲਦੇ ਚਲੋ ਅਗਲੀ ਵੀਡੀਓ 'ਚ ਬਈ।